ਕੀ ਹਾਲ ਆ ਹਰਵਿੰਦਰ? ਹੋਰ ਠੀਕ ਆ?
ਹਾਂ ਬਾਈ ਜੀ, ਕੀ ਹਾਲ ਹੈ ਜੀ?
ਵਧੀਆ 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 ਵਧੀਆ।
ਹੋਰ ਠੀਕ ਹੋ ਸਰ? ਹੋਰ ਜੀ?
ਮੈਂ ਤਾਂ ਯਾਰ ਕੰਮ ਆਇਆ ਸੀ ਰਵਿੰਦਰ ਤੇਰੇ ਕੋਲੇ ਬੜਾ ਜ਼ਰੂਰੀ।
ਦੱਸੋ ਜੀ।
ਆਪਣੇ ਯਾਰ ਇੱਥੇ ਮੱਥਾ ਮਾਰ ਕੇ ਦੇਖ ਲਿਆ, ਦੋ ਤਿੰਨ ਸਾਲ ਦੀਆਂ ਹੁਣ ਫਸਲਾਂ ਜਮੀ ਨਹੀਂ ਹੋਈਆਂ। ਤੇ ਮੈਂ ਕਿਹਾ ਯਾਰ ਵੀ ਇੱਥੇ ਤਾਂ ਹੁਣ ਆਪ ਤੁਰੇ ਫਿਰਦੇ ਆ, ਸਾਡੇ ਵਾਲੇ ਬਾਰੇ ਸੋਚਿਆ ਸੀ ਮੈਂ ਕਿਹਾ ਯਾਰ ਉਹ ਵੀ ਤੁਰਿਆ ਫਿਰਦਾ ਰਹੂ ਸਾਡਾ ਆਪਣੇ ਵਾਂਗੂ, ਵੀ ਕੀ ਕੱਢੂਗਾ।
ਹੂੰ। ਅੱਛਾ।
ਮੈਂ ਉਹਨੂੰ ielts ਕਰਾਤਾ, ਮੈਂ ਕਿਹਾ ਯਾਰ ਕੈਨੇਡਾ ਤੋਰ ਦਿੰਨੇ ਆ।
ਹਾਂ। ਅੱਛਾ।
ਤੇ ielts ਤਾਂ ਉਹ ਕਰ ਗਿਆ ਕੰਪਲੀਟ, ਤੇ ਹੁਣ ਮੰਨ ਕੇ ਚੱਲ ਵੀ ਵੀਜ਼ਾ ਲਵਾਉਣਾ ਉਹਦਾ, ਤੇ ਉਹਦੇ ਖਾਤਰ ਕਿੰਨਾ ਰੁਪਈਏ ਲੱਗਦੇ ਨੇ ਬਈ?
ਹੂੰ। ਅੱਛਾ। ਕਿੰਨੇ ਕੁ ਲੱਗਦੇ ਆ ਵੀ?
ਲੱਗ ਜੂ ਤੀਹ ਪੈਂਤੀ ਲੱਖ ਤਾਂ ਲੱਗੂਗਾ।
ਇੰਨੇ ਯਾਰ?
ਹਾਂ ਬਈ, ਇਹਨਾਂ ਦਾ ਚਾਹੀਦਾ ਨਾ ਕੋਲੇ।
ਅੱਛਾ ਜੀ।
ਉਹ ਸਾਡੇ ਰਿਸ਼ਤੇਦਾਰ ਗਏ ਹੋਏ ਆ ਯਾਰ, ਉਹਨਾਂ ਦਾ ਮੁੰਡਾ ਗਿਆ ਗਾ, ਉਹਨੂੰ ਗਏ ਹੋਏ ਨੂੰ ਮੈਨੂੰ ਲੱਗਦਾ ਯਾਰ ਚਾਰ ਜਾਂ ਪੰਜ ਸਾਲ ਹੋਏ ਨੇ।
ਅੱਛਾ। ਹੂੰ।
ਤੇ ਉਹਨਾਂ ਨੇ ਵੀ ਕਿੱਲਾ ਵੇਚਿਆ ਸੀ ਉਦੋਂ, ਤੇ ਨਾਲੇ ਤਾਂ ਉਹ ਜ਼ਮੀਨ ਉਨੀ ਕੁ ਲੈ ਗਿਆ, ਨਾਲੇ ਵਧੀਆ ਕੋਠੀ ਪਾ ਲਈ।
ਹੂੰ।
ਮੰਨ ਕੇ ਚੱਲ ਵੀ ਪੈਰ ਲੱਗ ਗਏ ਉਹਨਾਂ ਦੇ ਯਾਰ, ਗਿੱਲ ਚ ਹੋ ਗਏ।
ਠੀਕ ਹੈ ਜੀ।
ਹਾਂ, ਚਾਰ ਪੰਜ ਕੁ ਸਾਲਾਂ ਚ।
ਉਹ ਤਾਂ ਫਿਰ ਇੰਨਾ ਪੈਸਾ ਤਾਂ ਅਕਾਊਂਟ ਅਕੂੰਟ ਤੇ ਦਿਖਾਉਂਦੇ ਹੁੰਦੇ, ਸ਼ੋਅ ਜੇ ਕਰਦੇ ਆ, ਗੱਲਾਂ ਸੁਣਦੇ ਹੁੰਦੇ ਆਪਾਂ।
ਬਸ ਚੱਲ ਆਪਣੇ ਕੋਲੇ ਚਾਹੀਦੇ ਨੇ ਹਨਾ ਉਹਦਾ।
ਹਾਂ, ਇਹਨਾਂ ਦਾ ਲੱਗਦੀ ਹੈ ਫਿਰ।
ਹਾਂ, ਉਹ ਮੈਂ ਹੁਣ ਤੇਰੇ ਕੋਲੇ ਆਇਆ ਸੀ, ਮੈਂ ਕਿਹਾ ਚੱਲ ਤੂੰ ਬਾਹਰ ਅੰਦਰ ਤੁਰਿਆ ਫਿਰਦਾ ਰਹਿਣਾ, ਡੀਲਰਾਂ ਡੂਲਰਾਂ ਨਾਲ ਤੇਰੀ ਹੈਗੀ ਹੈ ਜਾਣ ਪਛਾਣ।
ਹਾਂ ਹਾਂ, ਹੈਗੀ ਹੈ।
ਉਹ ਨਹੀਂ ਵਾਲਾ ਸਵਾ ਕਿੱਲਾ ਫਿਰ ਵੇਚਣਾ ਪਊ ਯਾਰ।
ਉਹ ਸੜਕ ਤੇ ਜਿਹੜਾ?
ਹਾਂ, ਉਹ ਕਿਸੇ ਹਿਸਾਬ ਨਾਲ ਵਿਕਿਆ ਯਾਰ।
ਅੱਛਾ ਯਾਰ। ਓਏ ਉਹ ਕਿੱਲਾ ਤੂੰ ਮੈਂ ਐ ਮੰਨ ਤੂੰ ਪਰਲੇ ਪਾਸੇ ਪੈਲਸ ਆ ਗਿਆ, ਉਧਰ ਜਿਵੇਂ ਇੱਕ ਸੀਮਿੰਟ ਦੀ ਦੁਕਾਨਾਂ ਹੀ ਖੁੱਲੀਆਂ ਪਈਆਂ, ਉਹ ਰੁਪਈਆਂ ਦਾ ਤਾਂ ਬਹੁਤ ਹੈ।
ਹਾਂ ਹਾਂ,
ਉਹ ਕਿਤੇ ਅੱਜੇ ਕਿਤੇ ਰੁਕ ਜਾਂਦਾ।
ਮੀਆਂ ਦਾ ਫਿਰ ਹੁਣ ਅੜਿਆ ਨੂੰ ਤਾਂ ਤੈਨੂੰ ਪਤਾ ਹਨਾ ਵੀ ਹੁਣ
ਉਹ ਤਾਂ ਖੈਰ ਤੂੰ ਦੇਖ ਯਾਰ, ਤੇਰਾ ਘਰ ਹੈ ਹਨਾ, ਜਿਵੇਂ ਜੇ ਸਿਸਟਮ ਹੈ ਉਹਦਾ।
ਹੁਣ ਫਿਰ ਮੈਨੂੰ ਆਇਆ ਯਾਰ ਜੇ ਇੱਥੇ ਤੁਰਿਆ ਫਿਰਦਾ ਰਿਹਾ ਨਾ, ਐ ਨਹੀਂ ਪਤਾ ਨਸ਼ੇ 'ਚ ਪੈ ਜੇ।
ਪਰ ਭਰਾਵਾ ਬਣਦਾ ਇੱਥੇ ਵੀ ਕੁਛ ਨਹੀਂ, ਇਹ ਵੀ ਗੱਲ ਹੈਗੀ ਹੈ ਯਾਰ ਹਨਾ, ਜੇ ਆਪਾਂ ਆਖੀਏ।
ਹਾਂ, ਬਣੂ ਵੀ ਕੀ ਇੱਥੇ, ਉੱਥੇ ਚੱਲ ਦੋ ਰੁਪਏ ਕਮਾ ਤਾਂ ਲਊ।
ਹੂੰ
ਮੈਂ ਤਾਂ ਯਾਰ ਐਂ ਸੋਚਦਾ ਸੀ, ਮੈਂ ਕਿਹਾ ਯਾਰ ਮੈਂ ਬਾਹਲਾ ਦਿਮਾਗ ਲਾ ਕੇ ਸੋਚ ਕੇ ਫੇਰ ਹੀ ਕਦਮ ਚੱਕਿਆ।
ਹੂੰ।
ਮੈਂ ਕਿਹਾ ਵੀ ielts ਕਰ, ਉਹ ਵਧੀਆ ਪੜ੍ਹਨ ਚ ਹੁਸ਼ਿਆਰ ਆ, ਵਧੀਆ ਆਪਦੇ ਨੰਬਰ ਨੰਬਰ ਬੈਂਡ ਬੂੰਡ ਜੇ ਲੈ ਗਿਆ ਉਹਦੇ ਚ ਉਹ।
ਚੱਲ ਯਾਰ, ਜੇ ਤਾਂ ਨਾ ਕੋਈ ਠੱਗੀ ਠੋਰੀ ਹੋਵੇ ਨਾ, ਜੇ ਤਾਂ ਵਧੀਆ ਬੰਦਾ ਵਗ ਜੇ ਯਾਰ, ਫਿਰ ਤਾਂ ਚਲੋ ਚੰਗੀ ਗੱਲ ਹੈ। ਜੇ ਵਿੱਚੋਂ ਕੋਈ ਕੰਮ ਗਲਤ ਹੋ ਜੇ, ਮੁੜ ਕੇ ਰਾਸ ਨਹੀਂ ਆਉਂਦਾ ਬੰਦਾ ਯਾਰ।
ਨਾ ਨਾ, ਵਧੀਆ ਖਰਾ ਏਜੰਟ ਵਧੀਆ ਨੇ, ਮੈਂ ਕਈ ਤੋਂ ਪਤਾ ਕਰ ਲਿਆ ਜਿੰਨਾ ਤੋਂ ਆਪਾਂ।
ਹੂੰ। ਅੱਛਾ, ਫਿਰ ਹੁਣ ਮੈਂ ਬੰਦਾ ਬੋਲਾਂ ਬਾਈ?
ਤੂੰ ਬਈ ਹਾਂ, ਉਹ ਬਾਣ ਬਕਿਆ ਯਾਰ ਮੇਰਾ,
ਹੁਣ ਹੈ ਬਾਲਾ ਵਧੀਆ, ਤੂੰ ਇਹ ਤਾਂ ਮੰਨ ਜਾ।
ਬਸ ਬਾਣ ਤਾਂ ਵਧੀਆ ਭਰਾਵਾ, ਫਿਰ ਹੋਰ ਹੱਲ ਨਹੀਂ ਕੋਈ।
ਆਹ ਸੜਕ ਤੇ ਐ ਪਹੀ ਐ ਸਾਰੇ ਪਾਸੇ ਲੱਗਦਾ, ਉਹ ਤਿੰਨ ਪਾਸੇ ਦਾ ਰਾਹ ਲੱਗਦਾ ਉਹਨੂੰ ਲੈ।
ਹਾਂ ਲਾ ਹੂੰ, ਵਿਕ ਵੀ ਵਧੀਆ ਜਾਊ। ਮੈਂ ਕਿਹਾ ਹੀ ਹੁਣ ਇੱਥੇ ਚੱਲ ਹਨਾ ਕਿ ਸਵਾ ਕਿੱਲੇ ਨਾਲ ਸਰ ਜੂਗਾ, ਜੇ ਉਧਰ ਵਿੱਚ ਹੀ ਵੱਧ ਵੇਚਣੀ ਪਊ ਜ਼ਮੀਨ।
ਰੁਪਈਏ ਤਾਂ ਬਹੁਤ ਵਧੀਆ ਉਹ ਤਾਂ ਤੂੰ ਦੇਖ ਬਾਈ ਯਾਰ ਜਿਵੇਂ।
ਹਾਂ ਨਾ, ਇਹ ਠੀਕ ਹੈ ਯਾਰ, ਫਿਰ ਲੈ ਜੇ ਹਾਂ ਕਰੀ ਚੰਗਾ, ਕਰੀ ਯਾਰ ਉਦੋਂ ਲਾਜ਼ਮੀ।
ਚਲੋ ਕਰ ਲੈਣੇ ਫਿਰ ਗੱਲ ਆਪਾਂ ਇਹ। ਹੂੰ, ਜ਼ਰੂਰ ਪਤਾ ਕਰਾਂਗੇ ਬਾਈ, ਜ਼ਰੂਰ।
ਚੱਲ ਠੀਕ ਆ ਬਈ, ਓਕੇ।
ਚੰਗਾ ਬਾਈ, ਲਾਈਏ ਫੋਨ ਫਿਰ।
ਹਰਵਿੰਦਰ ਦਾ ਫੋਨ ਆ ਗਿਆ ਯਾਰ। ਹੈਲੋ,
ਹੈਲੋ,
ਹਾਂ ਬਾਈ ਕੀ ਹਾਲ ਆ?
ਵਧੀਆ ਜੀ ਵਧੀਆ। ਉਹ ਬਾਈ ਨਾ ਜਿਹੜਾ ਤੇਰਾ ਵਾਹਣ ਵਾਲਾ ਕੰਮ ਸੀ ਸਵਾ ਕਿੱਲੇ ਵਾਲਾ, ਉਹ ਮੈਂ ਦਿਖਾ ਲਿਆ ਬੰਦਿਆਂ ਦੇ, ਫਿੱਟ ਆ ਗਿਆ
ਹਾਂ ਬਾਈ ਠੀਕ ਆ ਬਾਈ।
ਬਸ। ਤੇ ਮੰਗਾ ਮੰਗਾਈ ਮੈਂ ਕਿਹਾ ਮੈਂ ਮੌਕੇ ਤੇ ਪੁੱਛ ਕੇ ਦੱਸਣਾ ਕੀ ਰੇਟ ਰੂਟ ਬਾਈ।
ਰੇਟ ਬਾਈ ਆਪਣੇ ਦੇਖ ਮੰਨ ਕੇ ਚੱਲ ਚਾਲੀ ਪੰਤਾਲੀ ਤਾਂ ਚੱਲੀ ਜਾਂਦਾ, ਚੱਲ ਸਵਾ ਕਿੱਲੇ ਦਾ ਤੂੰ ਮੈਨੂੰ ਸੱਠ ਦਵਾ ਦੇ ਯਾਰ, ਕਿੱਲਾ ਬਹੁਤ ਦਰੇ ਤੇ ਆ ਗਿਆ ਹਨਾ।
ਹਾਂ ਚੱਲਦਾ ਬਾਈ।
ਹਾਂ, ਕਿੱਲਾ ਤਾਂ ਚੱਲ ਤੂੰ ਤੁਹਾਨੂੰ ਐਂ ਕਰ।
ਹਾਂ।
ਬਸ ਆਪਾਂ ਕਿਹੜਾ ਦਲਾਲਾਂ ਵਾਲਾ ਕੰਮ ਆ, ਭਾਈਆਂ ਵਾਲਾ ਕੰਮ ਆ ਆਪਣਾ ਤਾਂ।
ਹਾਂ ਹਾਂ।
ਤੇ ਇਹ ਚਾਲੀ ਪੰਤਾਲੀ ਕਹਿੰਦੇ ਆ, ਤੇ ਨਾ ਤੂੰ ਮੋੜ ਮੇਰੀ, ਨਾ ਇਹ ਮੋੜਨ ਮੇਰੀ।
ਠੀਕ ਆ।
ਰੁਪਈਆ ਉੱਕਣ ਪੁੱਕਾ, ਤੈਨੂੰ ਗੱਲ ਖਤਮ, ਬਸ ਪੰਜਾਹ ਲੱਖ ਚ ਨਿਬੇੜ ਤੂੰ।
ਪੰਜਾਹ ਲੱਖ ਸਵਾ ਕਿੱਲੇ ਦਾ ਸਾਰੇ ਦਾ ਪੰਜਾਹ ਲੱਖ ਆ।
ਹਾਂ, ਪੰਜਾਹ ਲੱਖ ਦੇ ਬਸ ਨਿਬੇੜ ਆਪਦਾ।
ਮਾੜਾ ਮੋਟਾ ਚੜ੍ਹਦੇ ਨਹੀਂ ਉੱਪਰ?
ਉਹ ਕੁਛ ਨਹੀਂ, ਕੁਛ ਨਹੀਂ, ਬਸ ਬਸ ਇਹਨਾਂ ਨੇ ਜਿਹੜੀ ਗੱਲ ਆਖਤੀ ਸਿਰੇ ਦੀ ਆਖਤੀ ਹੁਣ ਉਹਨਾਂ ਨੇ।
ਚੱਲ ਮੈਨੂੰ ਐ ਪੈਸਿਆਂ ਦੀ ਛੇਤੀ ਲੋੜ ਆ ਤੇ ਮਾੜਾ ਜਿਹਾ ਰਜਿਸਟਰੀ ਨੂੰ ਛੇਤੀ ਕਹਿ ਦੀ ਚੰਗਾ। ਚੱਲ ਪੰਜਾਹ ਚ ਹੀ ਡਨ ਆ ਯਾਰ, ਕੋਈ ਗੱਲ ਨਹੀਂ।
ਆਪਾਂ ਐਂ ਕਰਾਂਗੇ, ਰਜਿਸਟਰੀ ਹਫਤੇ ਦੇ ਵਿੱਚ ਵਿੱਚ ਰੱਖ ਲੈਣੇ ਆ, ਪੈਸੇ ਬੇਸ਼ੱਕ ਕੱਲ ਨੂੰ ਗਿਣਾ ਦਿੰਦੇ ਤੈਨੂੰ।
ਹਾਂ। ਹਾਂ, ਬਸ ਪੈਸਿਆਂ ਦਾ ਛੇਤੀ ਕਹਿ ਦੇ ਮਾੜਾ ਜਿਹਾ ਉਹਨਾਂ ਨੂੰ।
ਕੱਲ ਨੂੰ ਪੈਸੇ ਆਪਾਂ ਕੱਲ ਨੂੰ ਗਿਣਾ ਦਿੰਦੇ ਆ ਤੈਨੂੰ, ਮੈਂ ਵਕੀਲ ਕੋਲ ਜਾਵਾਂ ਕਾਗਜ਼ ਤਿਆਰ ਕਰਕੇ ਵਕੀਲ ਤੋਂ ਕੱਲ ਨੂੰ ਪੈਸੇ ਕਲੀਅਰ ਕਰਾ ਦਿੰਦੇ, ਰਜਿਸਟਰੀ ਤੂੰ ਹਫਤੇ ਦੇ ਵਿੱਚ ਵਿੱਚ ਕਰਾ ਦੀ। ਉਹ ਜ਼ਿੰਮੇਵਾਰੀ ਮੇਰੀ ਆ, ਆਪਾਂ ਕਿਹੜੇ ਦਲਾਲਾਂ ਦਾ ਕੰਮ ਹੈ ਯਾਰ ਕੋਈ ਆਪਣਾ।
ਠੀਕ ਠੀਕ ਆ ਬਾਈ। ਠੀ- ਠੀਕ ਆ ਭਰਾ, ਓਕੇ ਡਨ।
ਬੰਦੇ ਉਹ ਤੂੰ ਵੀ ਜਾਣਦਾ, ਉਹ ਵੀ ਜਾਣਦੇ ਆ।
ਹਾਂ ਹਾਂ ਬਾਈ, ਧੰਨਵਾਦ ਤੇਰਾ। ਠੀਕ ਠੀਕ ਆ ਬਾਈ, ਓਕੇ।
ਚੰਗਾ ਬਾਈ ਜੀ।
ਬਾਣ ਦਾ ਆਪਣਾ ਸੀਗਾ ਯਾਰ ਹਨਾ ਸੱਠ ਬਾਹਠ ਲੱਖ ਦਾ, ਤੇ ਹੁਣ ਵਿਕਿਆ ਪੰਜਾਹ ਨੂੰ, ਘੱਟ ਕੇ ਖਾਸਾ ਵਿਕਿਆ ਨਾ। ਇਹੀ ਦਸ ਬਾਰਾਂ ਲੱਖ ਨਾਲ ਤਾਂ ਬੰਦਾ ਕੰਮ ਰੋੜ ਲੈਂਦਾ ਕੋਈ ਹਨਾ। ਪਰ ਯਾਰ ਮਜਬੂਰੀ ਚੀਜ਼ ਹੀ ਇਹੋ ਜਿਹੀ ਹੁੰਦੀ ਆ ਹਨਾ। ਅਗਲਾ ਵੀ ਯਾਰ ਫਾਇਦਾ ਉਠਾ ਜਾਂਦਾ ਨਾ ਮਜਬੂਰੀ ਦਾ, ਅਗਲੇ ਨੂੰ ਪਤਾ ਹੁੰਦਾ ਵੀ ਅੜਿਆ ਵੇਚੂਗਾ ਤਾਂ ਹੈਗਾ ਹੀ। ਚਲੋ ਚੰਗੇ ਥਾਂ ਲੱਗਣ।
ਹੋਰ ਬਾਈ ਜੀ?
ਠੀਕ ਆ ਬਾਈ, ਕੀ ਹਾਲ ਆ ਹਰਵਿੰਦਰ?
ਬਹੁਤ ਬਹੁਤ ਵਧਾਈਆਂ ਤੈਨੂੰ ਬਾਈ।
ਵਧਾਈਆਂ ਬਾਈ, ਵਧਾਈਆਂ ਤੈਨੂੰ ਵਧਾਵੇ।
ਹੋਰ ਠੀਕ ਹੋ ਜੀ?
ਹਾਂ ਹਾਂ, ਵਧੀਆ ਵਧੀਆ।
ਬਾਗਿਆ ਭਰਾ ਫਿਰ ਆਪਣਾ ਹੈ?
ਹਾਂ, ਵਗ ਗਿਆ ਬਾਈ।
ਚਲੋ ਬਹੁਤ ਸੋਹਣੀ ਗੱਲ ਹੈ, ਵਧੀਆ। ਆਇਆ ਫੋਨ ਫਾਨ ਫਿਰ, ਗੱਲਾਂ ਬਾਤਾਂ ਹੁੰਦੀਆਂ?
ਹਾਂ, ਆਉਂਦਾ ਹੁੰਦਾ ਫੋਨ ਤਾਂ, ਹਾਂ ਕਰ ਲੈਂਦੇ ਰੋਜ਼।
ਅੱਛਾ, ਚਲੋ ਚੰਗੀ ਗੱਲ ਹੈ ਜੀ।
ਹਾਂ,
ਚਲੋ ਰੁਪਈਏ ਲੱਗੇ ਫਿਰ, ਮਤਲਬ ਰਾਸ ਆ ਗਏ ਆਪਣੇ।
ਰਾਸ ਆ ਗਏ, ਵਧੀਆ ਕੰਮ ਵੀ ਕੇਰਾਂ ਦਾ ਵਧੀਆ ਮਿਲ ਗਿਆ ਬਾਈ।
ਅੱਛਾ।
ਹੂੰ, ਬਾਕੀ ਤੈਨੂੰ ਪਤਾ ਉੱਧਰ ਕੰਮ ਕੋਈ ਐ ਪੱਕਾ ਤਾਂ ਨਹੀਂ ਹੁੰਦਾ, ਪਰਮਾਨੈਂਟ ਵਾਲਾ ਤਾਂ ਨਹੀਂ।
ਹਾਂ,
ਊਂ ਕੇਰਾਂ ਕਹਿੰਦਾ ਵੀ ਵਧੀਆ ਵਗ ਜਾਂਦਾ ਕੰਮ।
ਉਹ ਯਾਰ ਉਹ ਹੈ ਨਾ, ਜਿਵੇਂ ਐ ਲੋਕ ਐ ਭੱਜ ਜਾਂਦੇ ਆ, ਭੱਜੇ ਜਾਂਦੇ ਆ ਯਾਰ ਲੋਕ ਹਨਾ, ਉੱਥੇ ਕੰਮ ਮੁੱਲ ਕਿੰਨੇ ਕਿੰਨੇ ਪੈਸੇ ਆਪਣੇ ਵੀ ਚਾਹੀਦੇ ਯਾਰ, ਮਿਹਨਤੀਆਂ ਮੁੱਲ ਮੁੜਿਆ ਕਰੇ ਹਨਾ, ਫਿਰ ਕਿਉਂ ਜਾਣ ਯਾਰ ਲੋਕ ਹਨਾ?
ਹੂੰ। ਆਪਣੇ ਬਸ ਸਿਸਟਮ ਜਾਣੀ ਯਾਰ ਉਹ ਯਾਰ ਹਨਾ।
ਖਰਾਬ ਹੋ ਗਿਆ ਸਿਸਟਮ।
ਉਧਰ ਬੰਦਾ ਜੋੜ ਲੈਂਦਾ ਰੁਪਈਏ ਯਾਰ, ਆਪਣੇ ਨਹੀਂ ਜੁੜਦੇ।
ਹੂੰ। ਹੁਣ ਉਹ ਦੇਖ ਲੈ ਵੀ ਉਹਨਾਂ ਦੇ ਰੁਪਈਏ ਤਾਂ ਉੱਥੇ ਉਹੀ ਹੈ ਜਿਵੇਂ ਆਪਣੇ ਆਮ ਚੱਲਦੇ ਆ, ਉਹ ਤਾਂ ਇੱਧਰ ਆ ਕੇ ਵੱਧ ਹੁੰਦੇ ਆ ਆਪਣੇ।
ਹਾਂ, ਇੱਧਰ ਆ ਕੇ ਵੱਧ ਹੁੰਦਾ।
ਉਹ ਤਾਂ ਫਿਰ ਜ਼ਿੰਦਗੀ ਉੱਥੋਂ ਨਹੀਂ ਜਾਂਦੇ ਲੈ, ਉਹ ਤਾਂ ਖਰਚਾ ਉਨੀ ਕਰਦੇ ਆ।
ਉੱਥੇ ਮੰਨ ਕੇ ਚੱਲ ਵੀ ਉੱਥੇ ਹੀ ਬੰਦਾ ਮ- ਵਧੀਆ ਜੋੜਦਾ ਉੱਥੋਂ ਦੇ ਹਿਸਾਬ ਨਾਲ ਵੀ।
ਹਾਂ, ਰੁਪਈਏ ਦਾ ਮੁੱਲ ਹੈ ਬਈ ਉਹਨਾਂ ਦਾ।
ਕਰਪਸ਼ਨ ਵਗੈਰਾ ਹੈ ਨਹੀਂ ਯਾਰ ਉੱਧਰ, ਇਮਾਨਦਾਰੀ ਹੈਗੀ ਆ ਹਨਾ, ਤਾਂ ਕਰਕੇ ਵੀ ਵਧੀਆ ਖੈਰ ਸੈੱਟ ਆ ਕੰਮ।
ਇਮਾਨਦਾਰੀਆਂ ਬਈ। ਹੂੰ। ਚਲੋ ਚੰਗੀ ਗੱਲ ਹੈ ਭਰਾ।
ਹਾਂ ਹਾਂ, ਬਹੁਤ ਵਧੀਆ।
ਚਲੋ ਜੇ ਐਂ ਸੀ ਨਾ ਵੀ ਕਿੱਥੋਂ ਕੰਮ ਕ- ਚੱਕਿਆ ਦੇਖ ਹਨਾ, ਪੈਸੇ ਟੱਕੇ ਇਕੱਠੇ ਹੋ ਗਏ, ਚਲ ਵਧੀਆ ਬੰਦੇ ਟੱਕਰ ਗਏ ਉਹ ਵੀ।
ਹੂੰ ਹੂੰ ਹੂੰ। ਹਾਂ
ਚਲ ਮਿਹਨਤ ਦਾ ਮੁੱਲ ਪੈ ਜੇ ਯਾਰ, ਬਸ ਆਪਾਂ ਤਾਂ ਇਹੀ ਕਹਿੰਦੇ ਆ ਹਨਾ।
ਹਾਂ।
ਉਹ ਪੈ ਗਿਆ, ਚਲ ਮਾਲਕ ਦੇ ਹੁਕਮ।
ਹੂੰ ਹੂੰ, ਬਿਲਕੁਲ।
ਚਲੋ ਚੰਗੀ ਗੱਲ ਹੈ ਜੀ। ਚੰਗਾ ਭਰਾ, ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਆ ਬਾਈ, ਠੀਕ ਆ ਬਾਈ।
ਕੀ ਹਾਲ ਆ ਹਰਵਿੰਦਰ? ਹੋਰ ਠੀਕ ਆ?
ਹਾਂਜੀ, ਕੀ ਹਾਲ ਹੈ ਸਰ? ਕਿਵੇਂ ਸਤਾਂ ਜੀ?
ਹਾਂ ਵਧੀਆ, ਇੱਥੇ ਬਹਿ ਬਾਹਰ ਚ।
ਹਾਂ ਬਸ ਪਹਿਲਾਂ ਨਾ ਆਇਆ ਚਾਹ ਪੀ ਕਰੇ ਚੱਲ ਕੇ।
ਹੋਰ ਚਾਹ ਬਸ ਯਾਰ, ਚਾਹ ਨੂੰ ਕੀ ਆ,
ਉਹ ਮੈਂ ਵੀ ਪੀਣੀ ਹੈ ਯਾਰ, ਆ ਜਾ ਪੀਨੇ।
ਫਿਰ ਉਰੀ ਲਿਆ ਯਾਰ, ਬੈਠੇ ਉਹ ਬੈਠੇ ਆ ਵਧੀਆ ਯਾਰ।
ਉਰੀ ਅੰਦਰ ਬਹਿ ਜਾਂਦੇ ਮੈਂ ਸਰ, ਮੈਂ ਆ ਗਿਆ ਇੱਕ ਮਿੰਟ ਜੀ, ਲੈ ਕੇ ਆ ਗਿਆ ਚਾਹ।
ਨਾ ਨਾ ਬਸ ਉਰੀ ਲਿਆ ਆ ਜਾ।
ਲੈ ਭਰਾ,
ਚਲਾ ਕੇ ਚਲਾ ਨੂੰ ਕੀ ਸੀ ਬਿਸਕੁਟਾਂ ਦੀ ਹੈਂ।
ਉਹ ਖੇਚਲ ਕਾਦੀ ਬੈਠੇ ਦੋ ਮਿੰਟ ਭੋਰਦੇ ਆ ਬਿਸਕੁਟ। ਗੱਲ ਕੀ ਹੈ ਯਾਰ?
ਤੇ ਮੈਂ ਤਾਂ ਤੇਰੇ ਕੋਲੇ ਕੰਮ ਆਇਆ ਸੀ ਯਾਰ, ਗੱਡੀ ਲੈ ਕੇ ਆਉਣੀ ਆ ਤੜਕੇ ਬਾਅਦ ਚੱਲੇ ਯਾਰ।
ਕਿਵੇਂ ਬਾਈ ਗੱਡੀ ਯਾਰ
ਹੂੰ
ਇੰਨੇ ਪੈਸੇ ਕਿੱਧਰੋਂ ਲੈ ਆਇਆ?
ਪੈਸੇ ਯਾਰ ਹੁਣ ਤੂੰ ਤਾਂ ਘਰ ਦਾ ਬੰਦਾ ਆ ਗਿਆ। ਚੱਲ ਕੈਨੇਡਾ 'ਚ ਤਾਂ ਸਾਡੇ ਵਾਲ ਨੂੰ ਇੰਨੇ ਨਹੀਂ ਬਣਦੇ ਸੀ, ਡੌਂਕੀ ਲਾ ਕੇ ਉਹ ਤਾਂ ਅਮਰੀਕਾ ਟੱਪ ਗਿਆ।
ਹਾਂ ਹਾਂ, ਅੱਛਾ ਯਾਰ,
ਹਾਂ
ਠੀਕ ਹੈ।
ਹੂੰ ਤੇ ਉੱਥੋਂ ਖਰ ਵਧੀਆ ਬਣਨ ਲੱਗ ਗਿਆ ਉਧਰ।
ਅੱਛਾ
ਹੂੰ ਮੈਂ ਤਾਂ ਸੱਚ ਹੋਰ
ਕਿੰਨੇ ਕੁ ਪਤੇ?
ਬਸ ਵਧੀਆ ਡੰਗ ਲੈਣ ਲੱਗ ਗਿਆ ਤੇ ਮੈਂ ਕਿਹਾ ਗੱਡੀ ਲਿਆ।
ਅੱਛਾ, ਉਹ ਮੈਂ ਤਾਂ ਐਂ ਕਹਿਣਾ ਤੈਨੂੰ, ਗੱਡੀਆਂ ਗੁੱਡੀਆਂ ਕੀ ਦੇਖੀਆਂ ਹੁੰਦੀਆਂ, ਜੱਟ ਦੀ ਤਾਂ ਜ਼ਮੀਨ ਬਿਨਾਂ ਕੁਛ ਨਹੀਂ ਹੁੰਦਾ।
ਹੂੰ।
ਵੀ ਕਿਉਂ ਨਾ ਤੂੰ ਜੇ ਜ਼ਮੀਨ ਬਣਾ ਲੈਂਦਾ।
ਜ਼ਮੀਨ ਯਾਰ ਐ ਜ਼ਮੀਨ ਵੀ ਬਣਾ ਲਾਂਗੇ ਹੁਣ ਤਾਂ ਉਧਰ ਤਾਂ ਤੈਨੂੰ ਪਤਾ ਅਮਰੀਕਾ 'ਚ ਤਾਂ ਬਾਹਲੇ ਰੁਪਈਏ ਨੇ, ਤੇ ਮੈਂ ਕਿਹਾ ਪਹਿਲਾਂ ਚੱਲ ਨਾਲੇ ਸ਼ੌਂਕ ਪੂਰੇ ਕਰ ਲਈਏ ਤੇ ਗੱਡੀ ਲਿਆਉਣੇ ਆ ਫਿਰ।
ਅੱਛਾ ਜੀ। ਹੂੰ ਮਗਰੋਂ ਬਣਦੀ ਨਹੀਂ ਹੁੰਦੀ ਭੈਣ।
ਨਹੀਂ ਨਹੀਂ ਬਣਾ ਲੂ ਜ਼ਮੀਨ, ਹੁਣ ਤਾਂ ਪੈ ਗਿਆ ਪੈਸਿਆਂ ਵਾਲੇ ਦਰਖਤ ਨੂੰ ਹੱਥ।
ਅੱਛਾ ਜੀ, ਚਲੋ ਚੰਗੀ ਗੱਲ ਹੈ ਭਰਾ।
ਹੂੰ ਤੇ ਮੈਂ ਤਾਂ ਮੈਂ ਤਾਂ ਤੈਨੂੰ ਐਂ ਕਹਿਣਾ, ਸੋਡੇ ਵਾਲੇ ਨੂੰ ਵੀ ielts ਕਰਾ ਕੇ ਤੇ ਉਧਰ ਕੈਨੇਡਾ ਭੇਜ ਦੇ, ਉੱਥੋਂ ਡੌਂਕੀ ਲਾ ਕੇ ਅਮਰੀਕਾ ਵਗ ਜੂ, ਉਧਰ ਮੂਹਰੇ ਸਾਡੇ ਵਾਲਾ ਸਾਂਭ ਲੂ।
ਅੱਛਾ।
ਹਾਂ ਕੈਨੇਡਾ 'ਚ ਤਾਂ ਕੰਮ ਮਿਲਦਾ ਘੱਟ, ਅਮਰੀਕਾ 'ਚ ਤਾਂ ਬਾਹਲੇ ਬਾਹਲਾ ਕੰਮ ਆ, ਬਾਹਲੇ ਪੈਸੇ ਨੇ।
ਹੂੰ ਹੁਣ ਤੂੰ ਐਂ ਦੇਖ ਲੈ ਯਾਰ, ਤੂੰ ਐਂ ਹਿਸਾਬ ਲਾ ਲੈ ਇੱਥੇ ਵੀ ਸਾਡੇ ਕੋਲ ਆਪਦੇ ਕੋਲੇ ਪੰਜ ਛੇ ਕਿੱਲੇ ਵਾਹਣ ਦੇ ਆਪਦੇ ਆ ਤੇ ਪੰਦਰਾਂ ਕੁ ਸੋਲਾਂ ਕਿੱਲੇ ਊਂ ਲੈ ਲੈਣੇ ਆ, ਆ ਵੀਹ ਬਾਈ ਕਿੱਲਿਆਂ ਦੀ ਖੇਤੀ ਕਰਦੇ ਆ, ਮਤਲਬ ਜਾਣੀ ਕਿ ਕੀ ਦੀ ਲਾ ਬਸ ਟਾਈਮ ਪਾਸ ਜਿਹਾ ਹੋ ਜਾਂਦਾ ਹੈ ਬਸ।
ਹੂੰ ਹਾਂ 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 ਹਾਂ
ਊਂ ਐ ਨਹੀਂ ਵੀ ਅੱਗੇ ਨੂੰ ਵੀ ਵੱਧ ਗਏ ਅਸੀਂ ਜਾਂ ਕੋਈ ਬਾਹਲਾ ਕੁਛ ਲੈ ਲਿਆ, ਬਸ ਟਾਈਮ ਖਰਚੇ ਬੱਚਿਆਂ ਜੀ ਬੁਰਾ ਹੋ ਜਾਂਦਾ।
ਉਧਰ ਬਾਈ ਵਾਰੇ ਨੇਰੀ ਹੋ ਜਾਣੀ ਆਪ, ਤੈਨੂੰ ਲੋੜ ਹੀ ਨਹੀਂ ਮਹਾ ਮੱਥਾ ਮਾਰ।
ਉਹ ਤਾਂ ਗੱਲ ਹੈਗੀ ਹੈ ਯਾਰ। ਐਂ ਤਾਂ ਸਾਡੇ ਵੀ ਰਿਸ਼ਤੇਦਾਰ ਗਏ ਆ ਖੈਰ ਕ- ਕਾਫੀ ਬੰਦਾ ਬਹੁਤ ਵਧੀਆ ਕੰਮ ਹੈ ਉੱਥੇ।
ਹੂੰ ਬਾਕੀ ਤੂੰ ਤਾਂ ਡੀਲਰ ਬੰਦਾ ਯਾਰ, ਜੇ ਨਹੀਂ ਹੈ ਕੋਲੇ ਆਪ ਮਹਿੰਗੀ ਮੂੰਗੀ ਵਿਕਾ ਲਿਆ, ਵੇਚ ਲਿਆ ਕੋਈ ਕਿੱਲਾ ਤੇਰਾ।
ਨਾ ਤਾਂ ਕਿੱਲਾ ਤਾਂ ਸਾਨੂੰ ਤਾਂ ਫਿਰ ਉਹ ਦੋ ਕਿੱਲੇ ਕਰਨੇ ਪੈਣਗੇ।
ਆ ਚਲੋ ਉਹਦਾ ਆਪਦੀ ਕਬੀਲਦਾਰੀ ਹੁੰਦੀ ਹੈ ਹਨਾ।
ਹੂੰ ਹੂੰ ਉਹ ਰਾਤ ਇੱਕ ਦਿਨ ਬਣਾਇਆ ਸੀ, ਫਿਰ ਮੈਂ ਦਰਜਾ ਸੱਟ ਗਿਆ ਯਾਰ। ਮੈਂ ਕੀ ਹੈ ਕਿਤੇ ਐਵੇਂ ਬਹਾਨਾ ਖਰਾਬ ਕਰੇ ਬੈਠੀ ਹੈ। ਹੂੰ
ਬਾਣ ਤਾਂ ਬਣ ਜੂਗਾ।
ਅੱਛਾ
ਹੂੰ ਉਧਰ ਅਮਰੀਕਾ 'ਚ ਤਾਂ ਡੌਂਕੀ ਲਾ ਕੇ ਟੱਪ ਜੇ ਗਿਰਾਂ, ਕੈਨੇਡਾ 'ਚੋਂ ਉਧਰ ਤਾਂ ਵਾਧੂ ਪੈਸੇ ਬਣਦੇ ਆ।
ਅੱਛਾ ਜੀ, ਫੇਰ ਠੀਕ ਹੈ।
ਹੂੰ
ਚੱਲ ਬਣਾਉਣੇ ਸਕੀਮ ਫਿਰ, ਕੋਈ ਗੱਲ ਨਹੀਂ।
ਹੂੰ ਬਣਾ ਸਕੀ ਹੁਣ।
ਚੱਲ
ਚੱਲ ਠੀਕ ਆ ਫਿਰ ਬਾਈ, ਚੱਲਾਂਗੇ ਚੰਗਾ ਤੜਕੇ ਫਿਰ ਦਸ ਕੁ ਵਜੇ ਰਹੀ ਤਿਆਰ।
ਅੱਛਾ, ਕੋਈ ਗੱਲ ਨਹੀਂ, ਮੈਂ ਹੀ ਬਣਾਉਣਾ ਸਕੀਮ ਚੰਗਾ, ਕੋਈ ਗੱਲ ਨਹੀਂ।
ਠੀਕ ਹੈ ਚੱਲ। ਹਾਂ ਹਾਂ ਓਕੇ।
ਮੈਂ ਗੱਲ ਤਾਂ ਇਹਦੀ ਸਹੀ ਹੈ ਯਾਰ, ਜੇ ਸਾਡੇ ਨੂੰ ਤੋੜ ਦਈਏ ਕਿੱਲੇ ਕੁੱਲੇ ਤਾਂ ਆ ਕੇ ਬਣਾ ਲੂ ਹਨਾ।
ਚੱਲ ਕਰਦੇ ਆ ਸਕੀਮ ਕੋਈ। ਬਾਈ ਜੀ ਜੀਵਨਾ, ਕੀ ਹਾਲ ਆ ਭਰਾ?
ਹਾਂ ਬਾਈ। ਠੀਕ ਆ ਹਰਵਿੰਦਰ, ਹੋਰ?
ਹੋਰ ਬਾਈ ਠੀਕ ਹੋ?
ਵਧੀਆ ਬਾਈ ਵਧੀਆ। ਕਿਵੇਂ ਦਰਸ਼ਨ ਦਿੱਤੇ ਅੱਜ?
ਉਹ ਬਸ ਮੈਂ ਕਿਹਾ ਬਾਈ ਕੋਲ ਚੱਲ ਗਈ ਯਾਰ।
ਵਧੀਆ ਜੀ, ਹੋਰ ਠੀਕ ਹੈ?
ਬਹੁਤ ਵਧੀਆ ਬਾਈ,
ਘਰ ਪਰਿਵਾਰ?
ਬਹੁਤ ਵਧੀਆ ਬਾਈ, ਆਪਣੇ ਸੁਣਾ।
ਚਲੋ ਚੰਗੀ ਗੱਲ, ਵਧੀਆ। ਆ ਜਾ ਬਹਿਣੇ, ਚਾਹ ਚੂ ਪੀਂਦੇ ਆ।
ਬਸ ਬਸ ਮੈਂ ਥੋੜਾ ਜਿਹਾ ਕਾਹਲ ਜੀ ਆਇਆ ਤੇਰੇ ਕੋਲੇ, ਪੱਥਰ ਲਾ ਰਹੇ?
ਅੱਛਾ ਹਾਂ ਹਾਂ, ਬਸ ਜੋੜੀਆਂ ਦੇ ਪੱਥਰ ਦਾ ਰਹਿੰਦਾ ਯਾਰ, ਮਿਸਤਰੀ ਛੁੱਟੀ ਮਾਰ ਕੇ ਹੁਣ ਤਿੰਨ ਚਾਰ ਦਿਨ ਆਉਂਦੇ ਨਹੀਂ।
ਅੱਛਾ ਅੱਛਾ।
ਹੋਰ?
ਯਾਰ ਮੈਂ ਤਾਂ ਤੇਰੇ ਕੋਲ ਕੰਮ ਆਇਆ ਸੀ ਇੱਕ, ਜੋ ਪਰਲੇ ਪਾਸੇ ਵਾਲੇ ਜਿਹੜੇ ਤੇਰੇ ਨਾਲ ਲੱਗਦੇ ਵਾਹਣ ਦੋ ਕਿੱਲੇ, ਤੇ ਤੂੰ ਰੱਖ ਲਿਆ ਉਹ ਵਾਹਣ, ਲੈ ਲਈ ਮੇਰਾ ਵਾਹਣ।
ਹੂੰ ਹਾਂ ਹਾਂ ਹਾਂ। ਕਿਵੇਂ? ਕਿਉਂ, ਤੈਨੂੰ ਕੀ ਜ਼ਰੂਰ?
ਉਹ ਸਾਡਾ ਮੇਰਾ ਭਰਾ ਕਹਿੰਦਾ ਯਾਰ ਮੈਂ ਜਾਣਾ ਏ, ਕਹਿੰਦਾ ਬਾਹਰ ਜਾਣਾ।
ਅੱਛਾ,
ਇੱਕ ਉਹਨਾਂ ਵਾਲੇ ਦਾ ਫੋਨ ਆਈ ਜਾਂਦਾ ਯਾਰ ਉਹਨੂੰ, ਉਹਦੇ ਕਰਕੇ ਇਹ ਵੀ ਕਹਿੰਦਾ ਜਾਣਾ ਹੀ ਜਾਣਾ, ਜਾਣਾ ਹੀ ਜਾਣਾ ਯਾਰ।
ਉਹ ਤਾਂ ਠੀਕ ਹੈ ਯਾਰ, ਮੈਨੂੰ ਤਾਂ ਲੱਗਦਾ ਕੋਈ ਵਾਹਣ ਵੂਹਣ ਵੇਚੇ ਦਾ ਫਾਇਦਾ ਨਹੀਂ, ਮੁੜ ਕੇ ਬਣਦਾ ਨਹੀਂ ਹੁੰਦਾ।
ਕਿਉਂ?
ਬੜਾ ਔਖਾ ਯਾਰ ਇਹ ਹੁਣ ਇੱਥੇ ਕਿਹੜਾ ਕੰਮ ਧਰੇ ਪਏ ਆ, ਬਹੁਤ ਬੁਰਾ ਹਾਲ ਹੀ ਆ ਉਧਰ ਵੀ।
ਅੱਛਾ ਜੀ।
ਹਾਂ, ਤੂੰ ਕਿੰਨੇ ਰੁਪਏ ਲਾ ਕੇ ਤੋਰੇਂਗਾ ਉਧਰ ਬਾਹਰ ਨੂੰ?
ਉਹਨਾਂ ਨੇ ਤਾਂ ਸਾਨੂੰ ਤਾਂ ਪਹਿਲਾਂ ਤਾਂ ਬੱਤੀ ਤੋਂ ਤੇਤੀ ਕਰਦੇ ਕਰਦੇ ਹੁਣ ਪੈਂਤੀ ਤੋਂ ਚਾਲੀ ਲੱਖ ਦਾ ਖੀਰ ਰੱਖਿਆ ਨੂੰ, ਚਾਲੀ ਤੋਂ ਟਪਾਉਂਦੇ ਨਹੀਂ ਕਹਿੰਦੇ।
ਤੂੰ ਫੇਰ ਯਾਰ ਮੇਰੀ ਗੱਲ ਸੁਣ, ਕਿਉਂ ਆਪਾਂ ਕਮਲੇ ਹੋਏ ਆ ਲੋਕ?
ਹੂੰ
ਤੀਹ ਪੈਂਤੀ ਲੱਖ ਲਾ ਕੇ ਉਹ ਜਿਹੇ ਜਿਹਾ ਮਰਜ਼ੀ ਕੰਮ ਚਲਾ ਲਓ, ਨਾਲੇ ਆਪ ਦਾ ਕੰਮ, ਕੋਈ ਫੈਕਟਰੀ ਲਾ ਲਓ, ਕੋਈ ਦੁਕਾਨ ਪਾ ਲਓ, ਆਪ ਦਾ ਕੰਮ ਤਾਂ ਹੈਗਾ।
ਹੂੰ
ਉਧਰ ਜਾ ਕੇ ਨੌਕਰਾਂ ਵਾਂਗੂ ਕੰਮ ਕਰਦੇ ਆ, ਕੋਈ ਕਾਸੇ ਤੇ ਲੱਗਿਆ ਪਿਆ, ਕੋਈ ਸੀਮੈਂਟ ਚੱਕੀ ਜਾਂਦਾ, ਕੋਈ ਲੈਟਰਿੰਗਾਂ ਸਾਫ਼ ਕਰੀ ਜਾਂਦਾ, ਕੋਈ ਕਾਸੇ ਤੇ ਲੱਗਿਆ ਪਿਆ। ਚਾਰ ਚਾਰ ਘੰਟੇ ਮਸਾਂ ਸੌਂਦੇ ਆ ਵਿਚਾਰੇ, ਬਹੁਤ ਬੁਰਾ ਹਾਲ ਆ ਉਧਰ।
ਐ ਤਾਂ ਵੀਡੀਓ ਦੇਖਦੇ ਆ ਫਿਰ।
ਹਾਂ,
ਉਹ ਮੈਂ ਗੱਲ ਹੋਰ ਨਹੀਂ ਸੀ ਕੋਈ, ਮੈਂ ਤੇਰੇ ਕੋਲ ਗੱਲ ਆ ਬਸ ਸਹੀ ਆਇਆ ਸੀ, ਤੂੰ ਸੀ ਆਪਦਾ ਭਰਾ ਇੱਕ ਵਧੀਆ ਤੇਰੇ ਨਾਲ ਬਣੀ ਸੀ।
ਐਂ ਤਾਂ ਠੀਕ ਹੈ।
ਮੈਂ ਕਿਹਾ ਜੇ ਤੂੰ ਹੁਣ ਵਾਹਣ ਲੈ ਲੈ ਵਾਹਣ, ਬੇਸ਼ੱਕ ਮੈਨੂੰ ਦੋ ਜਾਂ ਤਿੰਨ ਸਾਲਾਂ ਨੂੰ ਲੈਣਾ ਪਏ ਜੀ, ਵੀ ਵਾਪਸ ਮੈਂ ਤੇਥੋਂ ਲੈ ਵੀ ਲੂੰ।
ਹਾਂ ਹਾਂ ਹਾਂ, ਉਹ ਵਾਪਸ ਆ ਸਮਝ ਗਿਆ ਤਾਂ ਮੈਂ ਤੇਰੀ ਗੱਲ ਆ।
ਜੇ ਕੋਈ ਹੋਰ ਬੰਦਾ ਨਾ ਉਹ ਮੌਕੇ ਤੇ ਰੁਪਈਆ ਅੜ ਜਾਂਦਾ, ਇੱਕ ਵਾਹਣ ਦੇ ਵਿੱਚ ਵੜ ਗਿਆ, ਦੂਜਾ ਬੰਦਾ ਠੱਠ ਕਰੂ ਆਪਾਂ ਨੂੰ, ਮੁੜ ਕੇ ਠੱਠ ਕਰਦਾ ਬਾਈ।
ਉਹ ਹਾਂ, ਉਹ ਤਾਂ ਹੈ। ਉਹਦਾ ਕੀ ਪਤਾ ਅਗਲਾ ਬਾਈ ਵੇਚੇ ਮੁੜ ਕੇ ਨਾ ਵੇਚੇ, ਹਨਾ? ਇਹ ਤਾਂ ਗੱਲ ਹਾਂ, ਉਹ ਤਾਂ ਹੈ, ਗੱਲ ਸਹੀ ਹੈ। ਗੱਲ ਕਰ, ਮੇਰੀ ਮਜਬੂਰੀ ਹੈ ਭਰਾਵਾ। ਹੁਣ ਹੁਣ ਇੱਥੇ ਇੱਕ ਤਾਂ ਕੋਠੀ ਤੇ ਰੁਪਈਏ ਵਾਲੇ ਲਾ ਕੇ ਜੋੜੀਆਂ ਜਾੜੀਆਂ ਫਰਸ਼ ਫੁਰਸ਼ ਬੜਾ ਟਾਈਟ ਆ ਕੰਮ ਯਾਰ ਬਾਹਲਾ।
ਉਹਦਾ ਉਹ ਕਹਿੰਦਾ, ਉਹਨੇ ਕਹਿੰਦਾ ਪਿੱਪਲ ਲੱਗ ਗਿਆ, ਪਿੱਪਲ ਲੱਗਣ ਵਾਲੀ ਗੱਲ ਹੋ ਜਾਂਦੀ ਹੈ।
ਹਾਂ, ਉਹ ਤਾਂ ਗੱਲ ਤੇਰੀ ਸਹੀ ਆ।
ਹੂੰ
ਮੈਂ ਕਹਿਣਾ ਯਾਰ, ਤੂੰ ਤਾਂ ਤੇਰੀ ਵੀ ਦੇਖ ਡੀਲਰ ਰਹਿਣਾ ਹੈਗੀ ਆ, ਇੱਕ ਆਪਣੇ ਨਵੇਂ ਆਏ ਆ ਝਨੀਰ ਆਪਣੇ ਪਿੰਡ ਆਏ ਰਾਹ ਤੇ ਹੈਗੇ ਨਾ, ਉਹ ਬਾਹਰੋਂ ਆਏ ਆ ਤੇ ਬੰਦ- ਹਾਂ ਬਾਹਰੋਂ ਆਏ ਨਾ, ਉਹ ਕੰਮ ਕਰਾ ਦੇਣਗੇ ਤੇਰਾ, ਪੱਕਾ ਹੀ ਕਰਾ ਦੇਣਗੇ, ਨਾਲੇ ਚਾਰ ਰੁਪਏ ਵੱਧ ਦਵਾਉਣਗੇ ਤੈਨੂੰ, ਘੱਟ ਨਹੀਂ ਦਵਾਉਣਗੇ।
ਹਾਂ ਹੈਗੇ ਹੈਗੇ, ਹਾਂ ਬਾਹਰੋਂ ਆਇਆ ਤਾਂ ਫਿਰ। ਹੁਣ ਇੱਕ ਦਿਨ ਫੋਨ ਜਦ ਕਰਿਆ ਸੀ ਯਾਰ ਮੈਨੂੰ ਉਹਨਾਂ ਨੇ, ਤੇ ਮੈਂ ਗਿਆ ਤਾਂ ਹੈਗਾ ਸੁੱਧੇ ਮਿਲਿਆ ਨਹੀਂ ਮੈਨੂੰ ਮੁੰਡਾ, ਉਹ ਕਹਿੰਦੇ ਤਾਂ ਹੈਗੇ ਆ ਵਿਚਾਰੇ ਉਹ ਫਿਰ।
ਹੂੰ ਹੂੰ ਉਹ ਮੈਨੂੰ ਐਂ ਲੱਗਦਾ ਵੀ ਦੇਖ ਉਹਨਾਂ ਕੋਲੇ ਬੰਦੇ ਹੈਗੇ ਆ ਬਾਹਰਲੇ, ਆਪਣੇ ਜਿਹੜੇ ਵੀ ਆਪਾਂ ਪਿੰਡ 'ਚ ਬਾਹਣਾ ਦਿੰਨੇ ਆ ਆਪਾਂ, ਉਹ ਤਾਂ ਰੁਪਏ, ਹਾਂ ਆਪਣੇ ਪਿੰਡ ਵਾਲਾ ਤਾਂ ਰੁਪਏ ਲਾਉਂਦਾ ਘੱਟ, ਉਹ ਚਾਰ ਰੁਪਏ ਵੱਧ ਵੀ ਦਵਾ ਦੇਣਗੇ, ਤੇਰਾ ਫਾਇਦਾ ਹੋ ਜੂ।
ਹਾਂ ਉਹ ਸੁਨਾਮ ਪਟਿਆਲੇ ਰੋਡ ਦੇ ਬੰਦੇ ਵੱਧ ਹੁੰਦੇ ਉਹਦੇ ਕੋਲ। ਹੂੰ ਉਹ ਮੈਂ ਤਾਂ ਐਂ ਰੱਖਦਾ ਸੀ, ਉਹ ਆਪਣਾ ਤਾਂ ਐ ਸੀ ਦੋਨਾਂ ਘਰਾਂ ਪੜਦਾ ਆਇਆ ਸੀ, ਮੈਂ ਐਂ ਕਰਨਾ ਸੀ, ਮੈਨੂੰ ਤਾਂ ਹੋਰ ਗੱਲ ਉਸ
ਮੈਂ ਤਾਂ ਅਸਲ ਮੈਂ ਤੈਨੂੰ ਇਹੀ ਰਾਏ ਦਿੰਦਾ ਸੀ ਵੀ ਬਾਈ ਬਣ ਕੇ ਨਾ ਤੋਰ ਬਾਹਰ ਆ। ਉਹ ਮੈਂ ਤਾਂ ਤੈਨੂੰ ਇਹੀ ਰਾਏ ਦਿੰਦਾ ਸੀ ਵੀ ਨਾ ਬਾਹਰ ਤੋਰ, ਵਧੀਆ ਉਰੇ ਰਹਿ ਕੇ ਆਪਦਾ ਸਰਦਾਰੀ ਕੰਮ ਹੁੰਦਾ।
ਉਹ ਇਹ ਵੀ ਨੀ ਲੋਟ ਆਉਂਦਾ, ਕਹਿੰਦਾ ਮੈਂ ਜਾਣੀ ਆ। ਫਿਰ ਮੈਨੂੰ ਵੀ ਐ ਸਾਡੇ ਰਿਸ਼ਤੇਦਾਰੀ ਬੜੇ ਸੌਖੇ ਹੋ ਗਏ ਯਾਰ ਵਿੱਚ ਵਿੱਚ।
ਉਹ ਤਾਂ ਠੀਕ ਆ, ਉਹ ਤਾਂ ਤੇਰੀ ਮੈਂ ਗੱਲ ਸਮਝ ਗਿਆ। ਗੱਲ ਕਰ ਹੁਣ ਤੈਨੂੰ ਪਤਾ ਇਹ ਤਾਂ ਮੰਡੀਰ ਦਾ ਕੰਮ ਹੀ ਇਹ ਯਾਰ, ਇਹਨਾਂ ਨੂੰ ਸੋਚਣਾ ਤਾਂ ਹੁੰਦਾ ਨਹੀਂ, ਇਹਨਾਂ ਨੂੰ ਹੁੰਦਾ ਆਪਾਂ ਬਾਹਰ ਜਾਈਏ, ਬਾਹਰ ਬਾਹਰ ਦਾ ਕਰੇਜ ਆ ਛੇਤੀ, ਕੈਨੇਡਾ ਅਮਰੀਕਾ ਕੈਨੇਡਾ ਅਮਰੀਕਾ ਹੀ ਕਰਦੇ ਹੈਨਾ।
ਉਹ ਫਿਰ ਅੱਧ ਦਾ ਮਾਲਕ ਆਖਣਾ ਤਾਂ ਪੈਂਦੀ ਹੈ ਯਾਰ ਫਿਰ ਹੁਣ ਚੱਲ ਮੈਂ ਵੀ ਆਖਾਂ ਮੈਂ ਚੱਲ ਯਾਰ ਅੱਖਾਂ ਵੀ ਜਾਣ ਦੇ, ਫਿਰ ਆਪਾਂ ਨੂੰ ਕੀ ਹੁਣ
ਹਾਂ, ਉਹ ਤਾਂ ਠੀਕ ਹੈ। ਵਿੱਚ ਤਾਂ ਲੋਕ ਯਾਰ ਨਾ ਆਪਦੇ ਮਾਂ ਪਿਓ ਨੂੰ ਜਮਾਂ ਸੂਲੀ ਤੇ ਟੰਗ ਕੇ ਜਾਂਦੇ ਆ, ਗਾਹਾਂ ਨਹੀਂ ਪਤਾ ਕੰਮ ਮਿਲੂ ਮਿਲੇ ਨਾ ਮਿਲੇ, ਕੀ ਕੀ ਬਣੂ ਕੀ ਨਾ, ਹਨਾ।
ਇਹ ਗੱਲ ਮਾੜੀ ਹੈ। ਹੁਣ ਤੂੰ ਸਾਡਾ ਦੇਖ ਲੈ ਕੰਮ ਵਧੀਆ ਰੁੜਦਾ ਇੱਥੇ, ਪਰ ਚਲੋ ਮਰਜ਼ੀ ਹੈ ਯਾਰ, ਕੋਈ ਗੱਲ
ਹੂੰ ਹਾਂ ਹਾਂ, ਵਧੀਆ ਤੇਰੇ ਕੋਲੇ ਛੇ ਛੇ ਸੱਤ ਕਿੱਲੇ ਤੇਰੇ ਕੋਲੇ ਆਪਦੇ ਕੋਲੇ ਆ, ਪੰਦਰਾਂ ਅਠਾਰਾਂ ਠੇਕੇ ਤੇ ਲੈ ਲੈਣਾ, ਵਧੀਆ ਕੰਮ ਚੱਲ।
ਵੀਹ ਇੱਕੀ ਵਾਂਗੂ ਕਰਦਾ ਹੈਂ।
ਹੋਰ ਹੋਰ ਚੱਲ ਠੀਕ ਆ ਬਾਈ ਫਿਰ।
ਹੋਰ ਚੰਗਾ ਭਰਾ, ਕੋਈ ਨੀ ਕੋਈ ਨੀ ਬਾਈ, ਕੋਈ ਨੀ ਕੋਈ ਨੀ।
ਹਾਂ, ਮੈਂ ਵੀ ਯਾਰ ਜਾਂਦਾ ਸੀ, ਕੰਮ ਜਾਂਦਾ ਸੀ। ਠੀਕ ਆ।
ਹਾਂਜੀ
ਉਹ ਕੀ ਹਾਲ ਆ ਹਰਵਿੰਦਰ?
ਬਸ ਆਉਣਗੇ ਜੀ ਅੱਜ।
ਹੋਰ?
ਹਾਂਜੀ ਹਾਂਜੀ ਠੀਕ ਹੈ, ਅੱਡੇ ਤੇ ਆਇਓ ਜੀ ਅੱਜ। ਠੀਕ ਹੈ।
ਹੋਰ ਬਾਈ ਜੀ?
ਵਧੀਆ, ਮੈਂ ਤਾਂ ਤੈਨੂੰ ਵਧਾਈਆਂ ਦੇਣ ਆਇਆ ਸੀ।
ਉਹ ਵਧਾਈਆਂ ਭਰਾ, ਵਧਾਈਆਂ।
ਹਾਂ ਹਾਂ, ਮੈਂ ਕਿਹਾ ਰਾਤ ਲਾਈ ਸੀ ਵੀਡੀਓ ਕਾਲ, ਉਹ ਸਾਡੇ ਵਾਲੇ ਕੋਲੇ ਪਹੁੰਚ ਗਿਆ ਅਮਰੀਕਾ ਚ ਉਹ ਵੀ ਤੁਹਾਡੇ ਵਾਲਾ।
ਹੂੰ ਮੈਨੂੰ ਵੀ ਆਇਆ ਸੀ ਫੋਨ, ਮੈਨੂੰ ਵੀ ਆਇਆ ਸੀ ਫੋਨ ਦਾ, ਬਿਲਕੁਲ ਕਰੀ ਸੀ ਤੇ ਮੈਂ ਆਪ ਹੈਰਾਨ ਹੋ ਗਿਆ, ਮੈਂ ਹਾਂ ਕੀ ਗੱਲ ਬਣ ਗਈ ਯਾਰ, ਹੈ ਮੈਨੂੰ ਯਕੀਨ ਨਹੀਂ ਆਇਆ ਸੀ।
ਹੂੰ, ਉਹ ਟੱਪ ਗਿਆ ਉਹ ਤਾਂ, ਬੜਾ ਤੇਜ਼ ਵਗਿਆ ਨਾ।
ਮੈਨੂੰ ਆਇਆ ਸੀ, ਮੈਂ ਕਿਹਾ ਤੇਰੇ ਕੋਲ ਜਾ ਕੇ ਪੁੱਛ ਕੇ ਆਵਾਂ, ਮੈਂ ਕਿਹਾ ਗੱਲ ਕੀ ਹੋਈ ਹੈ।
ਹੂੰ, ਤੇ ਹੁਣ ਮੈਂ ਤੇਰਾ ਗੱਡੀ ਦੀ ਤਿਆਰੀ ਤੂੰ ਵੀ ਕਰ ਲਾ।
ਅੱਛਾ,
ਹਾਂ, ਤੂੰ ਦੇਖੀ ਰੁਪਈਏ ਭੇਜਦਾ।
ਉਹ ਹਲੇ ਆਇਆ ਤਾਂ ਪਤਾ ਲੱਗੂ ਨਾ।
ਨਹੀਂ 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 ਨਹੀਂ, ਮੈਂ ਕਿਹਾ ਤੂੰ ਮੈਨੂੰ ਉਦੋਂ ਬਾਅਦ ਇਹ ਗੱਡੀ ਵੇਲੇ ਉਦੋਂ ਬਾਅਦ ਇੱਕ ਵਾਰੀ ਹੋਰ ਭੇਜ ਦੇ।
ਬਾਲੀ ਝੋਟੇ ਸਿਰ ਬਾਗੀ, ਜ਼ਮੀਨ ਵੀ ਦੋ ਕਿੱਲੇ ਬਹੁਤ ਖਰਾਬ।
ਜ਼ਮੀਨ ਤਾਂ ਬਣ ਜੂਗੀ, ਜ਼ਮੀਨ ਵੀ ਤੂੰ ਰੱਖ ਨਿਗਾਹ 'ਚ।
ਹੂੰ ਅੱਛਾ ਯਾਰ,
ਹੁਣ ਤਾਂ ਬਸ ਹਾਂ ਦੋ ਕੁ ਸਾਲਾਂ 'ਚ ਹੀ ਢੇਰ ਲਾ ਦੇਣਗੇ ਰੁਪਈਆਂ ਦੇ, ਮੈਂ ਸਾਹਮਣੇ ਨਹੀਂ ਜਾਣੇ।
ਠੀਕ ਹੈ। ਤੁਹਾਨੂੰ ਦੁਬਾਰੇ ਪਾਈ ਪੈਸੇ?
ਦੋ ਵਾਰੀ ਪਾਤੇ ਹਾਂ ਰੁਪਈਏ, ਇੱਕ ਵਾਰੀ ਤਾਂ ਉਦੋਂ ਗੱਡੀ ਲਿਆਂਦੀ, ਇੱਕ ਵਾਰੀ ਮੈਨੂੰ ਹੋਰ ਲੋੜ ਪੈ ਗਈ ਸੀ ਉਦੋਂ ਭੇਜਤੇ।
ਅੱਛਾ ਜੀ। ਹੂੰ ਉਹ ਯਾਰ ਗੱਲ ਤਾਂ ਮੈਂ ਉਹਨਾਂ ਨਾਲ ਹੀ ਕਰੀ ਆ ਵੀ ਮੈਂ ਅੱਛਾ ਤਾਂ ਵਾਪਸੀ ਲੈ ਲਾਂਗੇ ਵਾਹਣ।
ਹੂੰ।
ਮੈਨੂੰ ਰਿਸ਼ਤੇਦਾਰ ਕਹਿੰਦੇ ਕਾਹਨੂੰ ਨੂੰ ਯਾਰ ਇੱਧਰ ਕਾਹਨੂੰ ਲੈਂਦੇ, ਸ਼ਹਿਰ ਸ਼ੂਰ ਚ ਪਲਾਟ ਪਲੂਟ ਲੈ ਲੈਣੇ ਆ ਯਾਰ, ਨਿਕਲ ਪਰੇ ਕਹਿੰਦੇ ਹਨਾ।
ਬਸ ਸ਼ਹਿਰ ਚ ਲੈ ਲਈ। ਹਾਂ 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 ਹਾਂ, ਨਿਗਾਹ ਥੱਲੇ ਰੱਖ ਲਈ, ਬਸ ਉਹ ਲੱਗ ਜੂ ਭੇਜਣ ਹੁਣ ਤਾਂ, ਉਧਰ ਤਾਂ ਰੁਪਈਏ ਬਣਦੇ ਬਹੁਤ ਨੇ।
ਹੂੰ ਚੱਲ ਤੇਰੇ ਤੇਰੇ ਬੋਲ ਸੱਚੇ ਹੋਣ ਭਰਾਵਾ, ਚੰਗੀ ਗੱਲ ਹੈ।
ਹੂੰ, ਚੱਲ ਠੀਕ ਹੈ, ਮੈਂ ਤਾਂ ਮੈਂ ਚੱਲਣ ਨਾਲੇ ਵਧਾਈਆਂ ਦੇ ਆਉਣੇ ਆ।
ਹੈਂ ਨਾ ਨਾ, ਬਹੁਤ ਧੰਨਵਾਦ ਬਹੁਤ।
ਨਹੀਂ ਆਏ, ਓਕੇ ਚੱਲ।
ਸੇ ਭੇਜ ਦੇਣਾ, ਕੋਠੀਆਂ ਇੱਧਰ ਨੂੰ ਇਕੱਠੀਆਂ ਪਾਈਏ ਚੜ੍ਹਦੇ ਵਾਲੇ ਪਾਸੇ ਮੂੰਹ ਕਰਕੇ ਕਿਤੇ, ਇਹ ਨਜ਼ਾਰੇ ਆਉਣ। ਹੁਣ ਤਾਂ ਕਰਾਂਗੇ ਹਿੰਮਤ ਕਰਕੇ ਵੀ ਸਾਡਣਾ ਵੀ ਆ ਜੇ ਕਿਤੇ। ਆਹ ਫੋਨ ਕਿਹਦਾ? ਮੱਖਣ ਦਾ। ਹੈਲੋ,
ਉਹ ਹਰਵਿੰਦਰਾ ਗੱਲ ਸੁਣੀ ਓਏ?
ਕੀ ਹੋ ਗਿਆ?
ਕਹਿੰਦੇ ਯਾਰ ਅਮਰੀਕਾ ਚੋਂ ਕੱਢੀ ਜਾਂਦਾ ਟਰੰਪ ਸਾਰਿਆਂ ਨੂੰ, ਕਹਿੰਦੇ ਪੰਜਾਬੀਆਂ ਨੂੰ, ਜਿਹੜੇ ਡੌਂਕੀ ਲਾ ਕੇ ਗਏ ਸੀ ਉਹਨਾਂ ਨੂੰ ਤਾਂ ਖਾਸ ਕਰਕੇ ਕਹਿੰਦੇ ਯਾਰ।
ਫਿਰ ਤਾਂ ਤੂੰ ਐ ਕਹਿ ਪੱਟ ਤੇ।
ਹੋਰ ਪੱਟਣ ਵਾਲੀ ਗੱਲ ਹੀ ਯਾਰ, ਆਪਣੇ ਵਾਲਿਆਂ ਦਾ ਹਲੇ ਪੱਕਾ ਨਹੀਂ ਪਤਾ, ਮੈਂ ਨੰਬਰ ਲਾ ਕੇ ਦੇਖਿਆ, ਨੰਬਰ ਦੋਨਾਂ ਦੇ ਬੰਦ ਆਈ ਜਾਂਦੇ ਨੇ।
ਤੂੰ ਹੈ ਕਿੱਥੇ?
ਮੈਂ ਘਰੀ ਆ ਯਾਰ।
ਤੂੰ ਉਰੇ ਆ ਯਾਰ, ਹੋਰ ਕਿਸੇ ਨੂੰ ਲਾ ਲੂ ਕੇ ਦੇਖਦੇ ਆ ਬਾਈ ਬਣ ਕੇ, ਕਿਤਾ ਮਰਵਾਤੇ ਜਮਾ ਯਾਰ।
ਘਰੀ ਆ ਤੂੰ?
ਉਰੇ ਆ ਯਾਰ।
ਹਾਂ ਚੱਲ ਬਸ ਮੈਂ ਆ ਗਿਆ ਫਿਰ।
ਓਹੋ, ਮਾੜਾ ਕੰਮ ਹੋਇਆ ਮਿੱਤਰਾ।
ਹੋਰ ਬਾਈ ਹਰਵਿੰਦਰ?
ਕੀ ਹਾਲ ਆ ਭਰਾ?
ਹਾਲ ਤਾਂ ਯਾਰ ਭਰਾਵਾ ਮੈਂ ਤਾਂ ਜਿਹੜੀ ਆ ਖਬਰ ਸੁਣੀ ਆ, ਬੜਾ ਭੈੜਾ ਕੰਮ ਹੋਇਆ ਯਾਰ, ਬੜਾ ਬੜਾ।
ਓਹੋ, ਮੈਂ ਤਾਂ ਆ ਬੈਠਾ, ਬਲੱਡ ਘਟ ਗਿਆ ਗੁਰਦੁਆਰੇ ਤੋਂ ਵਾਲੇ ਚਾਵਾਂ।
ਹੋਰ ਯਾਰ ਸਾਰੇ ਦੇਸ਼ਾਂ ਦੇ ਨੂੰ ਯਾਰ ਕੱਢੀ ਜਾਂਦਾ ਹੈ ਨਾ।
ਐਡਾ ਕੀ ਹੋ ਗਿਆ ਯਾਰ?
ਪਹਿਲਾਂ ਲੋਕਾਂ ਨੇ ਇਕੱਲੇ ਕਹਿੰਦੇ ਪੰਜਾਬੀਆਂ ਪੰਜਾਬੀਆਂ ਨੂੰ, ਮੈਂ ਅੱਜ ਖਬਰ ਜੀ ਸੁਣੀ ਵੀ ਉਹ ਤਾਂ ਸਾਰੇ ਦੇਸ਼ਾਂ ਦੇ ਨੂੰ ਹੀ ਕੱਢੀ ਜਾਂਦਾ।
ਆ ਮੱਖਣ ਵੀ ਆਉਂਦਾ ਯਾਰ, ਮੈਂ ਤਾਂ ਉਹਨੇ ਫੋਨ ਕਰਾਈ ਤੜਕੇ ਯਾਰ ਮੈਨੂੰ ਤਾਂ ਯਾਰ
ਜਿਹੜੇ ਡੌਂਕੀਆਂ ਡੌਂਕੀਆਂ ਲਾ ਕੇ ਗਏ ਆ, ਜਿਹੜੇ ਡੌਂਕੀਆਂ ਡੌਂਕੀਆਂ ਲਾ ਕੇ ਗਏ ਕਹਿੰਦੇ ਖਾਸ ਕਰਕੇ ਉਹਨਾਂ ਨੂੰ ਤਾਂ ਯਾਰ ਜਮੀ ਸਾਰੀ ਕੱਢਤੇ ਵਿਚਾਰੇ ਯਾਰ, ਬਹੁਤ ਔਖਾ।
ਉਹਦਾ ਹਰਵਿੰਦਰਾ ਪੱਟੇ ਗਿਆ ਆਪਾਂ ਦਾ ਬਾਈ।
ਮਾਰਤੇ ਯਾਰ ਜਮਾ ਬਾਲੇ ਬੜੇ।
ਉਹਦਾ ਮੈਂ ਉਹਨਾਂ ਦੇ ਸਰ ਨੂੰ ਲਾ ਕੇ ਦੇਖਿਆ ਸੀਗਾ, ਉਹ ਕਹਿੰਦਾ ਵੀ ਕੱਢਤੇ, ਕਹਿੰਦਾ ਯਾਰ ਭੇਜ ਤੇ।
ਆਇਆ ਫੋਨ ਫੋਨ ਯਾਰ?
ਮੈਂ ਵੀ ਲਿਸਟ 'ਚ ਬਾਈ ਨਾਂ ਦੇਖਿਆ ਸੀ ਉਹਨਾਂ ਦਾ, ਮੈਂ ਵੀ ਤਾਂਹੀਓ ਆਇਆ ਸੀਗਾ।
ਅੱਛਾ ਜੀ,
ਹੋਰ
ਕਹਿੰਦਾ ਮੁੰਡੇ ਰੋਂਦੀ ਵਾਲਾ ਸੀ ਕਹਿੰਦਾ ਯਾਰ ਦੋਨੀ,
ਹੋਰ
ਰੋਣਗੇ
ਕਹਿੰਦਾ ਪਿੰਡ ਕਹਿੰਦੇ ਅਸੀਂ ਤਾਂ
ਉਹ
ਹੋਰ ਕਰਨਗੇ ਕੀ ਯਾਰ।
ਜਾਂਦੇ ਨਹੀਂ, ਕਹਿੰਦੇ ਅਸੀਂ ਤਾਂ ਇੱਥੇ ਹੀ ਮਰਦੇ ਆਂ।
ਯਾਰ ਇੱਥੋਂ ਅਗਲਾ ਚਾਰ ਰੁਪਏ ਕਮਾਉਣ ਦਾ ਮਾਰਿਆ ਜਾਂਦਾ, ਏਡੀ ਬਾਟ ਆ, ਸੌ ਅੱਕ ਚੱਬ ਕੇ ਜਾਂਦਾ ਹੈ, ਦਿਨ ਰਾਤ ਉੱਥੇ ਮਿਹਨਤ ਕਰਦਾ, ਨੀਂਦ ਨਹੀਂ ਪੂਰੀ ਹੁੰਦੀ ਵਿਚਾਰਿਆਂ ਦੀ ਹੈ। ਇਹੋ ਜਿਹੇ ਕੰਮ ਜਿਹੜੇ ਇੱਥੇ ਘਰੇ ਆਪਾਂ ਕਰਦੇ ਨਹੀਂ, ਉੱਥੇ ਜਾ ਕੇ ਇਹੋ ਜਿਹੇ ਕੰਮ ਕਰਨੇ ਪੈਂਦੇ ਚਾਰ ਰੁਪਈਆ ਮਿਲਣ ਹੈ।
ਫਿਰ ਇਹਦਾ ਜ਼ਿੰਮੇਵਾਰ ਕੌਣ ਹੈ ਬਾਈ?
ਜ਼ਿੰਮੇਵਾਰ ਤਾਂ ਬਈ ਯਾਰ ਸਰਕਾਰ ਸਿਸਟਮ ਹੀ ਕਹਿ ਸਕਦੇ ਜੇ ਇੱਥੇ ਚੰਗੀਆਂ
ਸਰਕਾਰ ਹੈ।
ਸਰਕਾਰ ਕਹਿ ਸਕਦੇ ਯਾਰ, ਹੋਰ ਤਾਂ ਹੁਣ ਕੀ ਕਹਿ ਸਕਦੇ
ਨੌਕਰੀਆਂ ਹੋਣ ਹਨਾ, ਚੰਗੀਆਂ ਨੌਕਰੀਆਂ ਮਿਲਦੀਆਂ ਹੋਣ, ਇੱਥੇ ਰੁਜ਼ਗਾਰ ਮਿਲਦਾ ਹੋਵੇ, ਕਿਉਂ ਬਈ ਅਗਲਾ ਬਾਹਰ ਜਾਵੇ?
ਫਸਲ ਦੇ ਚੰਗੇ ਭਾਅ ਹੁਣ ਆਪਾਂ ਨੂੰ
ਹਾਂ।
ਚੰਗਾ ਭਾ
ਚਾਰ ਰੁਪਏ ਬਚਣ ਯਾਰ, ਆਪਾਂ ਕਿਉਂ ਜਾਈਏ ਬਾਹਰ?
ਬਚਣ ਕਿਉਂ ਜਾਵੇ ਯਾਰ।
ਖਾਸ ਕਰਕੇ ਜੱਟ ਜ਼ਿਮੀਂਦਾਰ ਨੂੰ ਤਾਂ ਲੋੜ ਹੀ ਨਹੀਂ ਬਈ, ਜੇ ਚੰਗੇ ਫਸਲਾਂ ਦੇ ਭਾਅ ਮਿਲਣ, ਫਸਲਾਂ ਚੰਗੀਆਂ ਹੋਣ, ਬੀਜ ਚੰਗੇ ਮਿਲਣ ਆਪਾਂ ਨੂੰ, ਆਪਾਂ ਨੂੰ ਤਾਂ ਲੋੜ ਹੀ ਨਹੀਂ, ਆਪਾਂ ਤਾਂ ਆਪਦੇ ਘਰ ਹੀ ਰਾਜੇ
ਹੂੰ ਹੂੰ
ਹੋਰ ਯਾਰ
ਆ ਬਈ।
ਸਹੀ ਗੱਲ ਹੈ ਭਰਾ।
ਹੋਰ ਗਾਹਾਂ ਭਰਾਵਾ ਹੁਣ ਜਿਹੜੇ ਆਉਂਦੇ ਆ ਵਿੱਚ ਲੋਕ ਇਹੋ ਜਿਹੇ, ਉਹ ਨਹੀਂ ਜਾਣ ਦਿੰਦੇ ਉਹਨਾਂ ਨੂੰ।
ਹੂੰ ਬਾਹਲੇ ਭਰਾਵਾ
ਹੋਰ
ਹੋਰ ਯਾਰ
ਤੰਗ ਇੰਨਾ ਕਰਦੇ ਆ ਨਾ ਲੋਕ ਵੀ ਇੱਕ ਤਾਂ ਊਂ ਬੰਦੇ ਦਾ ਦਿਲ ਟੁੱਟਿਆ ਹੁੰਦਾ ਹੈ, ਇੱਕ ਉਹਦੇ ਸਮਾਰ ਕੇ ਐ ਸਮਾਰ ਸਮਾਰ ਰੱਖਣਗੇ, ਉੱਥੇ ਗੱਲਾਂ
ਤੰਗ ਇੰਨਾ। ਹੋਰ
ਸਾਡੇ ਵਾਲੇ ਨੇ ਤਾਂ ਯਾਰ ਜਰਨਾ ਹੀ ਨਹੀਂ।
ਕਰਨਗੇ।
ਸਾਡੇ ਵਾਲੇ ਤਾਂ ਮੈਨੂੰ ਐਂ ਬੜਾ ਡਰ ਲੱਗੀ ਜਾਂਦਾ ਵੀ ਊਂ ਨਾ ਕੁਛ ਕਰ ਜੇ ਯਾਰ, ਲੋਕਾਂ ਨੇ ਇੱਥੇ
ਕਾਹਨੂੰ ਯਾਰ,
ਓਏ ਔਖਾ ਹਰਵਿੰਦਰਾ ਬਹੁਤ ਆ ਵਿੱਚ ਬਾਈ ਵਿਚਾਰੇ ਜੇ
ਟਿਕਣ ਨਹੀਂ ਦੇਣਾ।
ਮੈਂ ਤਾਂ ਭਰਾਵਾ ਐ ਸੋਚ ਲਿਆ ਹੁਣ ਇੱਥੇ ਬੈਠੇ ਨੇ, ਮੈਂ ਤਾਂ ਇਹੀ ਸੋਚੀ ਨਾ ਘਰੇ ਵੀ ਗੱਲ ਕਰੀ, ਮੈਂ ਤਾਂ ਹਲੇ ਮੈਂ ਕਰੂੰਗਾ ਵੀ ਕੁਛ ਨਹੀਂ, ਆਪਦਾ ਜਵਾਕ ਘਰੇ ਆ ਗਿਆ ਯਾਰ, ਭਰਾ ਆਪਦਾ ਘਰੇ ਆ ਗਿਆ, ਬਸ ਲੋਟ ਨੇ ਭੈਣ
ਹੁਣ ਹੈ। ਨਹੀਂ ਵਧੀਆ, ਹੁਣ
ਹਾਂ
ਮੇਰਾ ਵੀ ਘੰਟਾ ਯਾਰ।
ਤੁਸੀਂ ਹੌਸਲਾ ਦਿਓ ਉਹਨਾਂ ਨੂੰ।
ਮੈਂ ਤਾਂ ਆਪ ਇਹੀ ਸੋਚਿਆ ਬਾਈ
ਹੂੰ
ਹੋਰ ਨਹੀਂ
ਹਨਾ,
ਹੋਰ ਜੇ ਹੁਣ ਤੂੰ ਮੇਰੀ ਗੱਲ ਸੁਣੋ ਹਰਵਿੰਦਰ,
ਸੋਚਿਆ ਤਾਂ ਮੈਂ ਵੀ ਐ ਵੀ ਚੱਲ ਘਰੇ ਆ ਜੇ ਯਾਰ ਖੈਰ ਸੁੱਖ ਨਾਲ ਹਨਾ।
ਗਿਆ ਹੋ ਯਾਰ ਆਪਦੀ ਆਪ ਨਹੀਂ ਯਾਰ।
ਆਪ ਤਾਂ ਮੇਰੀ ਗੱਲ ਸੁਣੋ, ਜੇ ਹੁਣ ਆਉਂਦਿਆਂ ਦੇ ਤੁਸੀਂ ਗੱਲ ਪੈ ਗਏ ਯਾਰ
ਹੋਰ
ਹੂੰ
ਹੈ, ਫਿਰ ਕੰਮ ਬਈ ਖਰਾਬ ਆਪੇ ਵਿਗੜ ਜਾਂਦਾ ਹੁੰਦਾ। ਹੁਣ ਤੁਸੀਂ
ਹਾਂ,
ਨਹੀਂ ਆਪਾਂ ਤਾਂ ਨਹੀਂ
ਉਹਨਾਂ ਨੂੰ ਸਾਂਭੋ।
ਉਹ ਕੀ ਪਤਾ ਮੈਨੂੰ ਤਾਂ ਲੱਗਦਾ ਕਿਹੜੀ ਰੋਟੀ ਰਾਟੀ ਖਾਧੀ ਹੋਈ ਯਾਰ ਉਹਨੂੰ,
ਫਿਰ ਗੱਲ ਤਾਂ ਨਹੀਂ ਪੈਂਦੇ ਆਪਾਂ ਤਾਂ ਕੀ ਗੱਲ ਉਹਨਾਂ ਨੇ ਭੁੱਖੇ ਦੇ ਹੋਣਗੇ
ਰੋਟੀ ਵਿਚਾਰਿਆਂ ਨੂੰ ਕਿੱਥੋਂ
ਹੁੰਦੀ ਹੈ ਜਹਾਜ਼ 'ਚ
ਯਾਰ, ਉਹ
ਖਾਣਗੇ ਯਾਰ,
ਰੋਟੀ ਯਾਰ।
ਤਾਂ ਉਹਦਾ ਕਿੱਥੇ ਟੱਪ ਟੱਪੂ ਯਾਰ, ਟੱਪਦੀ ਤਾਂ ਆਪਣੇ ਨਹੀਂ ਹੁਣ ਉਹਨਾਂ ਦੇ ਕਿੱਥੇ ਟੱਪੂ ਉੱਥੇ ਵਿਚਾਰਿਆਂ ਦੇ, ਉਹਦਾ ਰੋਂਦੀ ਵਾਲਾ ਨੇ।
ਰੋਟੀ ਬਹੁਤ ਬੁਰਾ ਹਾਲ ਆ ਭਰਾਵਾ ਨਜਾਇਜ਼ ਵਿੱਚ। ਮੇਰੀ ਗੱਲ ਸੁਣ ਹਰਵਿੰਦਰਾ, ਵਿੱਚ ਨਾ ਬਾਈ ਤਿੰਨ ਤਿੰਨ ਕਿੱਲੇ ਜ਼ਮੀਨ ਦੇ ਸੀ, ਸਾਰਾ ਸਾਰਾ ਵੇਚ ਕੇ ਵੀ ਗਏ ਆ ਵਿਚਾਰੇ,
ਉਹ ਤੁਹਾਡੀ ਕੀ ਬਣੂ ਯਾਰ ਹਨਾ।
ਕੀ ਬਣੂ ਯਾਰ ਬਾਹਲਿਆਂ ਦਾ
ਸਾਰੇ ਪੱਟੇ ਗਏ ਜਮਾਂ ਬਾਈ ਵਿਚਾਰੇ।
ਕਰਦਾ ਬਈ ਹਰੇਕ ਚੰਗੇ ਨੂੰ ਐ, ਉਹ ਜਿਹੜਾ ਮਾੜਾ
ਹੂੰ
ਬਸ ਹੋ ਜਾਂਦਾ ਮਾੜਾ ਯਾਰ, ਲੋਕਾਂ ਦਾ ਤਮਾਸ਼ਾ ਬਣ
ਲੋਕਾਂ ਦਾ ਤਮਾਸ਼ਾ ਹੈ। ਬਸ ਆਹੀ ਗੱਲ ਹੈ ਨਾ।
ਹੋਰ ਲੋਕਾਂ ਬਾਈ ਵਿੱਚ ਲੋਕ ਤਾਂ ਸਾਰੇ ਤਾਂ ਨਹੀਂ ਖਰ ਮਾੜੇ ਹੁੰਦੇ ਹਰਵਿੰਦਰਾ।
ਨਹੀਂ ਸਾਰਿਆਂ ਨੂੰ ਆਪਾਂ ਕਹਿੰਦੇ ਵੀ ਨਹੀਂ ਯਾਰ, ਵਿੱਚ ਬੰਦੇ ਇਹੋ ਜਿਹੇ ਹਮਦਰਦ ਵੀ ਬਹੁਤ ਪਏ ਆ ਬਈ,
ਹਾਂ, ਵਿੱਚ ਨਾ ਲੋਕ ਬਾਈ ਤਮਾਸ਼ਾ ਦੇਖਦੇ ਆ,
ਹਾਂ
ਹਮਦਰਦ ਮਜਬੂਰੀ ਸਮਝਦੇ ਬੰਦੇ ਦੀ, ਵਿੱਚੋਂ ਹੀ ਬਗੈਰ ਗੱਲੋਂ।
ਹਮਦਰਦੀ ਬਹੁਤ ਪਏ ਆ, ਮਜਬੂਰੀ ਸਮਝਦੇ, ਪਰ ਤਮਾਸ਼ਾ ਦੇਖਣ ਵਾਲੇ ਲੋਕ ਵਾਧਾ
ਹਾਂ ਇਹ
ਤਮਾਸ਼ਾ ਦੇਖਣ ਵਾਲੇ ਬਹੁਤ
ਭਰਾਵਾ, ਤੰਗ ਕਰਨ ਵਾਲੇ ਵਾਧਾ, ਜਾਣ ਵੀ ਨਹੀਂ ਦਿੰਦੇ ਮਾੜੇ ਬੰਦੇ ਨੂੰ ਤਾਂ ਜ਼ਮੀਨ ਨਹੀਂ ਜਾਣ।
ਗੱਲ ਆ। ਚਲੋ ਭਰਾਵਾ ਹੋਰ ਕੀ ਹੈ ਬ్రో, ਚਲੋ ਚਾਹ ਪਾਣੀ ਪੀਨੇ ਚਲੋ ਕੇ ਚਲੋ
ਚਲ ਬਾਈ ਠੀਕ ਆ ਬਾਈ, ਚੱਲ
ਚਲ ਠੀਕ ਆ ਬਈ।
ਚਲੋ ਯਾਰ ਬਾਈ, ਹੋਰ ਕੀ ਹੱਲ ਹੀ ਨਹੀਂ ਵੀ ਜਦੋਂ ਕੋਈ।
ਹੋਰ ਬਾਈ, ਹੋਰ ਹੋਰ ਠੀਕ ਆ। ਆਹੋ ਆ ਸੱਚ ਅੰਮ੍ਰਿਤਸਰ ਲੈਣ ਜਾਣਾ ਪਊ ਉਹਨਾਂ ਨੂੰ, ਵਗ ਜਾਓ ਉੱਥੇ।
ਅੱਛਾ ਜੀ,
ਹਾਂ, ਅੰਮ੍ਰਿਤਸਰ ਏਅਰਪੋਰਟ ਤੇ ਜਾ ਜਾਊਗਾ।
ਚੱਲ ਕਰ ਬਣਾਉਣੇ ਆ ਰੈਫ ਰੈਫ ਚੱਲ ਕੇ। ਚੰਗਾ ਬਾਈ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਸੀਂ ਜਿਹੜੀ ਅੱਜ ਦੀ ਇਹ ਵੀਡੀਓ ਬਣਾਈ ਹੈ, ਸਾਡਾ ਵੀਡੀਓ ਬਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂਗਾ। ਸਾਡਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਹੈ ਵੀ ਜਿਹੜੇ ਬੱਚੇ ਉਧਰੋਂ ਡਿਪੋਰਟ ਕਰੇ ਗਏ ਨੇ, ਕੱਢੇ ਗਏ ਨੇ ਅਮਰੀਕਾ ਦੇ ਵਿੱਚੋਂ, ਤਾਂ ਇਹਦੇ 'ਚ ਉਹਨਾਂ ਦਾ ਵਿਚਾਰਿਆਂ ਦਾ ਕੋਈ ਕਸੂਰ ਨਹੀਂ। ਕੋਈ ਆਪਦਾ ਜ਼ਮੀਨ ਵੇਚ ਕੇ ਗਿਆ ਸੀ, ਕੋਈ ਕਿਵੇਂ ਗਿਆ ਸੀ, ਕੋਈ ਕਿਵੇਂ ਗਿਆ ਸੀ ਨਾ ਵਿੰਗੇ ਟੇਢੇ ਢੰਗਾਂ ਨਾਲ। ਮੰਨ ਲਓ ਇਹਦੇ 'ਚ ਸਰਕਾਰਾਂ ਨੂੰ ਆਪਾਂ ਦੋਸ਼ ਜ਼ਰੂਰ ਦੇ ਸਕਦੇ ਹਾਂ ਵੀ ਜੇ ਸਰਕਾਰਾਂ ਚੰਗੀਆਂ ਹੋਣ ਹਨਾ, ਇੱਥੇ ਰੁਜ਼ਗਾਰ ਵਧੀਆ ਹੋਵੇ, ਫਸਲਾਂ ਦੇ ਭਾਅ ਮਿਲਦੇ ਹੋਣ, ਤਾਂ ਉਹ ਜਾਂਦੀ ਨਾ ਉਧਰ ਬਾਹਰ।
ਇਹੀ ਗੱਲ ਹੈ ਬਾਈ, ਇੱਥੇ ਭਾਅ ਮਿਲਦਾ ਹੋਵੇ, ਇੱਥੇ ਕੰਮ ਮਿਲਦਾ ਹੋਵੇ, ਕਿਹਦਾ ਜੀ ਕਰਦਾ ਹੈ ਵੀ ਇੱਥੋਂ ਮਾਂ ਪਿਓ ਨੂੰ ਛੱਡ ਕੇ, ਭੈਣ ਭਾਈ ਨੂੰ ਛੱਡ ਕੇ ਅਸੀਂ ਜਾਈਏ। ਫਿਰ ਬੱਚੇ ਜਦੋਂ ਮੁੜਦੇ ਆ ਇੱਥੇ, ਉਹਨਾਂ ਦਾ ਹਾਲਾਤ ਦੇਖੋ ਕਿਹੋ ਜਿਹੇ ਹੁੰਦੇ ਆ। ਕਈ ਕਈ ਘਰ ਬਾਈ ਜੀ ਜ਼ਮੀਨ ਦੇ ਦੋ ਦੋ ਕਿੱਲੇ ਹੁੰਦੇ, ਉਹੀ ਧਰ ਕੇ ਵਗ ਜਾਂਦੇ ਆ। ਕਈ ਘਰ ਗ- ਗਹਿਣੇ ਕਰ ਦਿੰਦੇ ਆ, ਕੁਛ ਕਰਦੇ ਆ ਬਾਈ। ਆ ਕੇ ਟਾਈਮ ਟਪਾਉਣਾ ਬਹੁਤ ਔਖਾ ਹੁੰਦਾ। ਗਿਆ ਸਿਰਫ ਇੱਕ ਰੋਟੀ ਪਿੱਛੇ ਹੈ, ਰੋਟੀ ਪਿੱਛੇ ਜਾ ਕੇ ਬੰਦੇ ਨੇ ਕੀ ਕੁਛ ਕਰ ਲਿਆ ਦੇਖ।
ਬਾਕੀ ਬਾਈ ਘਰ ਛੱਡਣ ਨੂੰ ਕਿਹਦਾ ਜੀ ਕਰਦਾ, ਐਡੀ ਵਾਟ ਹਨਾ ਜਾਂਦਾ ਅਗਲਾ, ਮਾਂ ਪਿਓ ਤੋਂ ਦੂਰ ਹੁੰਦਾ, ਘਰਦਿਆਂ ਤੋਂ ਦੂਰ ਹੁੰਦਾ, ਮਜਬੂਰੀਆਂ ਦਾ ਬਸ ਜਾਂਦਾ ਯਾਰ।
ਨਹੀਂ ਹਾਂਜੀ
ਜੇ ਕੁਛ ਇੱਥੇ ਬਣ ਨਹੀਂ ਰਿਹਾ ਤਾਂ ਲੋਕ ਜਾ ਰਹੇ ਆ ਵਿਚਾਰੇ।
ਸਹੀ ਗੱਲ ਹੈ ਜੀ।
ਬਾਕੀ ਜੀ ਸਾਡੀ ਵੀਡੀਓ ਤੇ ਜੇ ਕੋਈ ਕਮੀ ਲੱਗਦੀ ਹੈ ਤਾਂ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ ਜੀ। ਜੇ ਵਧੀਆ ਲੱਗਦੀ ਹੈ ਤਾਂ ਵੀ ਕਮੈਂਟ ਕਰ ਦਿਓ ਜੀ, ਜੇ ਕਮੀਆਂ ਲੱਗਦੀਆਂ ਨੇ ਤਾਂ ਵੀ ਕਮੈਂਟ ਜ਼ਰੂਰ ਕਰ ਦਿਓ ਜੀ।
ਕਮੈਂਟ ਕਰਕੇ ਬਾਈ ਜੀ ਜਰੂਰ ਦੱਸਿਆ ਕਰੋ ਵੀ ਤੁਹਾਡੇ 'ਚ ਆਹ ਕਮੀਆਂ ਬਾਈ ਜੀ ਦੂਰ ਕਰਿਆ ਕਰਾਂਗੇ। ਬਸ ਤੁਹਾਡਾ ਪਿਆਰ ਸਿਰ ਮੱਥੇ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।